ਕਰ ਕਰ ਸਿੰਘ ਫੜਾਏ, ਆ ਵੀ ਸੀਗੇ, ਆ ਵੀ ਸੰਤਾਂ ਦੇ ਨਾਲ ਦਾ ਜੇ, ਆ ਵੀ ਸੰਤਾਂ ਦੇ ਨਾਲ ਦਾ ਜੇ, ਆ ਵੀ ਸੰਤਾਂ ਦੇ ਨਾਲ। ਉਹਦੇ ਛੱਤੀ ਗਵਾਹ ਅੱਜ ਵੀ ਤੁਹਾਨੂੰ ਛੱਤੀ ਕੀ ਛੱਤੀ ਸੌ ਮਿਲ ਜਾਣਗੇ। ਉਹ ਸੀ ਬਲਵੰਤ ਸਿੰਘ ਰਾਮੂਵਾਲੀਆ, ਜਿਹਨੇ ਅਨੇਕਾਂ ਅਨੇਕਾਂ ਸੂਰਮੇ ਦਰਬਾਰ ਸਾਹਿਬ ਦੇ ਅੰਦਰ ਫੜਾਏ। ਅੱਜ ਬੇਸ਼ੱਕ ਅਸੀਂ ਲੋਕ ਭਲਾਈ ਦੀਆਂ ਜਿੰਨੀਆਂ ਮਰਜ਼ੀ ਗੱਲਾਂ ਕਰੀਏ, ਲੌਂਗੋਵਾਲ ਟੌਹੜੇ ਵਰਗੇ ਨੇ ਸਾਰੀ ਸਾਰੀ ਸਿਚੁਏਸ਼ਨ ਦੱਸ ਦਿੱਤੀ ਸੀ। ਜੇ ਬਾਹਰ ਨਾ ਜਾਂਦੇ, ਆਰਮੀ ਕਦੀ ਸ਼੍ਰੀ ਅਕਾਲ ਤਖਤ ਸਾਹਿਬ ਤੱਕ ਨਹੀਂ ਸੀ ਪਹੁੰਚ ਸਕਦੀ। ਉਹਨਾਂ ਕਿਹਾ, ਅਸੀਂ ਇੱਥੇ ਲੜਾਂਗੇ, ਇੱਥੇ ਸ਼ਹੀਦ ਹੋਵਾਂਗੇ। ਹਾਂ, ਜਿਹੜਾ ਜੋਤ ਨੂੰ ਜਗਦਾ ਰੱਖਣਾ ਚਾਹੁੰਦਾ, ਜਾਣਾ ਚਾਹੁੰਦਾ, ਚਲੇ ਜਾਵੇ। ਜਿਹੜਾ ਜ਼ਿੰਦਗੀ ਬਚਾਉਣਾ ਚਾਹੁੰਦਾ, ਉਹ ਵੀ ਚਲੇ ਜਾਵੇ। ਬਾਬਾ ਗੁਰਬਚਨ ਸਿੰਘ ਜੀ ਮਾਨੋ ਚਾਹਲ ਵਰਗੇ ਜੋਤ ਨੂੰ ਜਗਦਾ ਰੱਖਣ ਵਾਸਤੇ ਬਾਹਰ ਆਏ। ਭਾਈ ਸੁਖਦੇਵ ਸਿੰਘ ਜੀ ਸੁੱਖਾ ਸੁੱਖਾ ਸਿਪਾਹੀ ਔਰ ਜਨਰਲ ਲਾਲ ਸਿੰਘ ਪੰਜਵੜ ਦੇ ਰਹਿਣ ਵਾਲੇ, ਇਹ ਜੋਤ ਨੂੰ ਜਗਦਾ ਰੱਖਣ ਵਾਸਤੇ ਬਾਹਰ ਆਏ। ਹੋਰ ਵੀ ਅਨੇਕਾਂ ਯੋਧੇ ਤੁਹਾਡੇ ਆਪਣੇ ਬਾਹਰ ਆਏ। ਕੁਝ ਕੌਮ ਦੇ ਗੱਦਾਰ ਵੀ ਬਾਹਰ ਆਏ, ਜਿਨ੍ਹਾਂ ਨੇ ਬਾਅਦ ਵਿੱਚ ਰਾਜ ਭਾਗ ਦੇ ਮਾਲਕ ਬਣਨਾ ਸੀ। ਉਹ ਵੀ ਸਾਰਿਆਂ ਨੂੰ ਪਤਾ ਕਿ ਕਿਹੜੇ ਕਿਹੜੇ ਆਏ। ਬਹੁਤਾ ਮੈਂ ਹਰ ਇੱਕ ਦਾ ਨਾਂ ਲਵਾਂਗਾ, ਮੈਨੂੰ ਬਹੁਤ ਸਮਾਂ ਲੱਗ ਜਾਵੇਗਾ। ਪ੍ਰੋਫੈਸਰ ਵਿਰਸਾ ਸਿੰਘ ਵਲਟੋਹੇ ਵਰਗੇ, ਰਜਿੰਦਰ ਸਿੰਘ ਮਹਿਤੇ ਵਰਗੇ, ਜਿਹੜੇ ਕਹਿੰਦੇ ਸਨ ਅਸੀਂ ਸੱਜੀਆਂ ਖੱਬੀਆਂ ਬਾਹਾਂ, ਸਾਰੇ ਬਾਹਰ ਆਏ, ਮੁੜ ਕੇ ਰਾਜ ਭਾਗ ਦੇ ਮਾਲਕ ਬਣੇ। ਕਿਸੇ ਨਾ ਕਿਸੇ ਤਰੀਕੇ ਨਾਲ ਕੋਈ ਸ਼ਹੀਦ ਹੋ ਗਏ, ਕੁਝ ਰਾਜ ਭਾਗ ਦੇ ਮਾਲਕ ਬਣ ਗਏ। ਗੁਰੂ ਸਵਾਰੀ ਸਾਧ ਸੰਗਤ, ਜਿੰਨਾ ਚਿਰ ਅਸੀਂ ਸੱਚੇ ਨੂੰ ਸੱਚਾ, ਝੂਠੇ ਨੂੰ ਝੂਠਾ ਕਹਿਣ ਦੀ ਜੁਰਤ ਨਾ ਰੱਖੀ, ਓਨਾ ਚਿਰ ਇਹ ਪ੍ਰਚਾਰ ਦਾ ਫਾਇਦਾ ਕੋਈ ਨਹੀਂ, ਓਨਾ ਚਿਰ ਇਹ ਸ਼ਹਾਦਤ ਦੇ ਦਿਹਾੜੇ ਮਨਾਉਣ ਦਾ ਵੀ ਫਾਇਦਾ ਕੋਈ ਨਹੀਂ, ਓਨਾ ਚਿਰ ਇਹ ਹਫ਼ਤਾਵਾਰੀ ਦੀਵਾਨ ਲਗਾਉਣ ਦਾ ਵੀ ਫਾਇਦਾ ਕੋਈ ਨਹੀਂ, ਜੇ ਅਸੀਂ ਸੱਚੇ ਨੂੰ ਸੱਚਾ, ਝੂਠੇ ਨੂੰ ਝੂਠਾ ਨਾ ਆਖਿਆ। ਖੈਰ, ਉਸ ਇੱਕ ਮਹਾਨ ਆਤਮਾ ਉੱਥੇ ਸੀ। ਅਸੀਂ ਸਾਰੇ ਜਾਣਦੇ ਹਾਂ ਕਿ ਟੈਂਕ ਸ਼ਹੀਦ ਬਾਬਾ ਦੀਪ ਸਿੰਘ ਦਾ ਬੁੰਗਾ ਅੱਗੇ ਨਹੀਂ ਲੰਘੀ, ਜਦੋਂ ਬੀਬੀਆਂ ਦਾ ਪੋਣਾ ਵੀ ਹੋਇਆ ਕਰਦਾ ਸੀ ਪਹਿਲਾਂ ਇਸ਼ਨਾਨ ਵਾਲਾ। ਸਾਰੇ ਜਾਣਦੇ ਕਿਉਂ ਨਹੀਂ ਲੰਘੀ। ਇੱਥੇ ਕੁਝ ਕੌਤਕ ਵਰਤਿਆ ਸੀ। ਇੱਥੇ ਲਾਗੇ ਸੀ ਭਾਈ ਮੋਹਰ ਸਿੰਘ ਦਾ ਘਰ, ਉਹਨਾਂ ਦੀ ਰਿਹਾਇਸ਼। ਬਟਾਲੇ ਤੋਂ ਗੁਰਦਾਸਪੁਰ ਨੂੰ ਜਾਂਦਿਆਂ ਧਾਰੀਵਾਲ ਤੋਂ ਅੱਗੇ ਤਿੰਨ ਕਿਲੋਮੀਟਰ ਦੀ ਦੂਰੀ ਤੇ ਦਾਸਾ ਨਗਰ ਹੈ, ਹਾਈਵੇ ਦੇ ਉੱਤੇ। ਉਸ ਤੋਂ ਚੜ੍ਹਦੇ ਪਾਸੇ ਕੋਈ ਦੋ ਕਿਲੋਮੀਟਰ ਦੀ ਦੂਰੀ ਦੇ ਉੱਤੇ ਵਿੱਥ ਹੈ, ਵਿੱਥ ਦੇ ਉੱਤੇ ਪਿੰਡ ਹੈ ਤਲਵੰਡੀ ਵਿਰਕ। ਇਹ ਤਲਵੰਡੀ ਵਿਰਕ ਵਿੱਚ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਕਥਾ ਕਰਨ ਵਾਸਤੇ ਆਏ ਸੀ। ਕੁਝ ਕਥਾ ਸੀ ਅੱਠ ਦਸ ਦਿਨ ਦੀ। ਇੱਕ ਦਿਨ ਕਥਾ ਸਮਾਪਤੀ ਤੋਂ ਬਾਅਦ ਜਦੋਂ ਸੰਤ ਗਿਆਨੀ ਗੁਰਬਚਨ ਸਿੰਘ ਜੀ ਜਾਣ ਲੱਗੇ ਤੇ ਛੋਟੇ ਜਿਹੇ ਬੱਚੇ ਨੇ ਆਣ ਕੇ ਪੱਲਾ ਫੜ ਲਿਆ। ਬੇਨਤੀ ਕਰਕੇ ਕਹਿਣ ਲੱਗਾ, ਬਾਬਾ ਜੀ, ਮੈਨੂੰ ਅੰਮ੍ਰਿਤ ਛਕਾ ਦਿਓਗੇ? ਮਹਾਂਪੁਰਸ਼ਾਂ ਨੇ ਕਿਹਾ, ਕਿਉਂ ਨਹੀਂ ਬੇਟਾ, ਤੇਰਾ ਨਾਂ ਕੀ ਹੈ? ਸਿਰ ਤੇ ਹੱਥ ਰੱਖ ਕੇ ਆਖਿਆ। ਉਹ ਬੱਚੇ ਨੇ ਤਾਂਹ ਮੂੰਹ ਚੁੱਕ ਕੇ ਆਖਿਆ, ਜੀ ਮੇਰਾ ਨਾਂ ਹੈ ਮੋਹਰ ਲਾਲ। ਮਹਾਂਪੁਰਸ਼ ਹੈਰਾਨ ਹੋ ਗਏ। ਲਾਗੇ ਖਲੋਤੇ ਸਿੰਘਾਂ ਨੇ ਆਖਿਆ, ਪੰਡਤਾਂ ਦਾ ਪੁੱਤ ਹੈ, ਬ੍ਰਾਹਮਣਾਂ ਦਾ ਪੁੱਤ ਹੈ, ਕਿੱਦਾਂ ਕਿਸੇ ਧਰਮ ਨੂੰ ਮਾੜਾ ਆਖੋਗੇ ਤੁਸੀਂ?
ਉਹਨਾਂ ਕਿਹਾ, ਬੇਟਾ, ਛਕਾ ਤੇ ਦਵਾਂਗੇ, ਪਹਿਲਾਂ ਆਪਣੇ ਮਾਂ-ਬਾਪ ਨੂੰ ਪੁੱਛ ਲੈ। ਕਹਿਣ ਲੱਗੇ, ਜੀ ਬਿਲਕੁਲ, ਰੋਜ਼ ਕਥਾ ਵੀ ਸੁਣਦੇ ਨੇ ਤੇ ਗੁਰੂ ਘਰ ਦੇ ਬੜੇ ਵੱਡੇ ਸ਼ਰਧਾਲੂ ਨੇ, ਇਹ ਬ੍ਰਾਹਮਣਾਂ ਦਾ ਪਰਿਵਾਰ, ਉਹਨਾਂ ਨੂੰ ਕੋਈ ਇਤਰਾਜ਼ ਨਹੀਂ। ਮਹਾਂਪੁਰਸ਼ਾਂ ਨੇ ਕਿਹਾ, ਜ਼ਰੂਰ ਛਕਾਵਾਂਗੇ। ਇਹ ਸੂਰਮਾ ਸੱਜਿਆ ਭਾਈ ਮੋਹਰ ਸਿੰਘ, ਦਮਦਮੀ ਟਕਸਾਲ ਦੇ ਜਿਹਦਾ ਕੀ ਅਸਥਾਨ ਹੈ ਅੱਜ ਵੀ, ਇਹ ਤੁਸੀਂ ਵੇਖ ਸਕਦੇ ਹੋ ਕਿਸੇ ਟਕਸਾਲ ਵਾਲੇ ਸਿੰਘ ਨੂੰ ਪੁੱਛ ਕੇ। ਫੇਸਬੁੱਕ ਤੇ ਤਾਂ ਉਹਨਾਂ ਦੀਆਂ ਤਸਵੀਰਾਂ ਉਹਨਾਂ ਦੇ ਪਰਿਵਾਰ ਦੀਆਂ ਤੁਸੀਂ ਵੇਖ ਸਕਦੇ ਹੋ। ਮੈਂ ਪਹਿਲਾਂ ਵੀ ਸ਼ਾਇਦ ਜ਼ਿਕਰ ਕੀਤਾ ਹੋਵੇਗਾ, ਇਹਨਾਂ ਦੀਆਂ ਤਿੰਨ ਧੀਆਂ ਸਨ। ਇੱਕ ਧੀ ਦਾ ਨਾਂ ਸੀ ਸਤਨਾਮ, ਪੂਰਾ ਨਾਂ ਸੀ ਸਤਨਾਮ ਕੌਰ। ਦੂਜੀ ਧੀ ਦਾ ਨਾਂ ਸੀ ਵਾਹਿਗੁਰੂ, ਪੂਰਾ ਨਾਂ ਸੀ ਵਾਹਿਗੁਰੂ ਕੌਰ। ਵੇਖੋ, ਬੱਚੀਆਂ ਦਾ ਨਾਂ ਲੈਂਦੇ ਸਤਨਾਮ ਵਾਹਿਗੁਰੂ ਮੂੰਹੋਂ ਨਿਕਲ ਜਾਂਦਾ ਸੀ। ਤੀਜੀ ਧੀ ਦਾ ਨਾਂ ਸੀ ਅਮਰਜੀਤ ਕੌਰ। ਇਹਨਾਂ ਦੀ ਸਿੰਘਣੀ ਨੇ ਵੀ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਸੀ, ਉਹ ਦਮਾਲਾ ਸਜਾਇਆ ਕਰਦੇ ਸਨ। ਜਦੋਂ ਇਹ ਟੈਂਕ ਇੱਧਰ ਆਏ ਨੇ, ਭਾਈ ਮੋਹਰ ਸਿੰਘ ਨੇ ਆਪਣੀ ਵੱਡੀ ਧੀ, ਵੱਡੀ ਤੋਂ ਕਹਿਣ ਬਹੁਤ ਉਮਰ 'ਚ ਵੱਡੀ ਨਹੀਂ ਸੀ, ਬਿਲਕੁਲ ਛੋਟੀ ਸੀ, ਪਰ ਬਾਕੀ ਦੋਵਾਂ ਧੀਆਂ ਨਾਲੋਂ ਵੱਡੀ ਸੀ, ਇਹਦੇ ਲੱਕ ਨਾਲ ਆਰਡੀਐਕਸ ਬੰਨ੍ਹ ਕੇ ਟੈਂਕ ਦੇ ਅੱਗੇ ਸੁੱਟਿਆ ਸੀ। ਟੈਂਕ ਦੀ ਚੈਨ ਟੁੱਟ ਜਾਵੇ ਤੇ ਟੈਂਕ ਨਕਾਰਾ ਹੋ ਜਾਂਦਾ, ਆਰਮੀ ਵਾਲੇ ਵੀ ਜਾਣਦੇ। ਧੀ ਦੇ ਤੂੰਬੇ ਉੱਡ ਗਏ ਪਿਓ ਦੇ ਸਾਹਮਣੇ, ਚੁੱਕਿਆ, ਛਾਤੀ ਲਾਇਆ, ਮੱਥਾ ਚੁੰਮਿਆ ਤੇ ਧੀ ਨੂੰ ਟੈਂਕ ਦੇ ਅੱਗੇ ਸੁੱਟ ਦਿੱਤਾ। ਟੈਂਕ ਕਬਾੜ ਵਿੱਚ ਬਦਲ ਕੇ ਰੱਖ ਦਿੱਤਾ ਧੀ ਨੇ। ਫਿਰ ਫਟਾਫਟ ਆਏ, ਦੂਜੀ ਧੀ ਦੇ ਲੱਕ ਨਾਲ ਬਰੂਦ ਦੀ ਪੇਟੀ ਬੱਧੀ, ਚੁੱਕਿਆ, ਛਾਤੀ ਲਾਇਆ, ਚੁੰਮਿਆ ਤੇ ਦੂਜੀ ਧੀ ਨੂੰ ਦੂਜੇ ਟੈਂਕ ਦੇ ਅੱਗੇ। ਫਿਰ ਤੀਜੀ ਧੀ ਨੂੰ ਬਾਹੋਂ ਫੜਿਆ, ਲੱਕ ਨਾਲ ਬਰੂਦ ਦੀ ਪੇਟੀ ਬੰਨ੍ਹ ਰਹੇ ਸਨ, ਪਰ ਬੱਝਦੀ ਨਹੀਂ ਸੀ ਕਿਉਂਕਿ ਧੀ ਦੁੱਧ ਚੁੰਘਦੀ ਸੀ, ਗੋਦ ਵਿੱਚ ਸੀ, ਉਹਦੇ ਬਰੂਦ ਦੀ ਪੇਟੀ ਨਹੀਂ ਸੀ ਬੱਝਦੀ। ਤੁਹਾਡੇ ਵਰਗਾ ਕੋਈ ਰੱਬ ਦਾ ਪਿਆਰਾ ਉਸ ਵੇਲੇ ਉੱਥੇ ਸੀ, ਸਹਾਰ ਨਾ ਸਕਿਆ, ਹੱਥ ਜੋੜ ਕੇ ਕਹਿਣ ਲੱਗਾ, ਬਾਬਾ ਜੀ, ਇਹ ਤੇ ਦੁੱਧ ਚੁੰਘਦੀ ਹੈ ਵਿਚਾਰੀ, ਇਹਦੇ ਨਾਲ ਨਾ ਬੇਟੀ ਬੰਨ੍ਹੋ, ਇਹ ਤੁਸੀਂ ਮੈਨੂੰ ਦੇ ਦਿਓ, ਤੁਹਾਡੀ ਨਿਸ਼ਾਨੀ ਰਹਿ ਜਾਵੇਗੀ ਮੇਰੇ ਪਾਸ। ਭਾਈ ਮੋਹਰ ਸਿੰਘ ਨੇ ਮਿੰਟ ਦੀ ਮਿੰਟ ਸੋਚਿਆ ਤੇ ਆਪਣੇ ਇੱਕ ਹੱਥ ਦੇ ਨਾਲ ਉਹ ਗੁਰੂ ਕੇ ਪਿਆਰੇ ਵੱਲ ਆਪਣੀ ਧੀ ਨੂੰ ਧੱਕਾ ਦੇ ਦਿੱਤਾ, ਉਹਦੇ ਮੂੰਹ ਵੱਲ ਨਹੀਂ ਵੇਖਿਆ। ਉਹ ਗੁਰੂ ਕੇ ਪਿਆਰੇ ਨੇ ਚੁੱਕ ਕੇ ਛਾਤੀ ਲਾ ਲਿਆ। ਉਹ ਗੁਰੂ ਕਾ ਪਿਆਰਾ ਬਾਅਦ ਚ ਉਹਨੂੰ ਨਿਊਜ਼ੀਲੈਂਡ ਲੈ ਗਿਆ, ਉੱਥੇ ਉਹਦਾ ਵਿਆਹ ਵੀ ਕਰ ਦਿੱਤਾ। ਹੁਣ ਅੱਗੇ ਕਈ ਉਹਦੇ ਔਲਾਦ ਵੀ ਹੈ ਨਿਊਜ਼ੀਲੈਂਡ ਦੀ ਧਰਤੀ ਦੇ ਉੱਤੇ। ਫਿਰ ਉਹਨਾਂ ਨੇ ਆਪਣੀ ਸਿੰਘਣੀ ਵੱਲ ਵੇਖਿਆ, ਸਿੰਘਣੀ ਨੇ ਹੱਥ ਜੋੜ ਕੇ ਗੁਰੂ ਫਤਿਹ ਬੁਲਾਈ ਤੇ ਲਾਗੇ ਪਈ ਹੋਈ ਬਰੂਦ ਦੀ ਪੇਟੀ ਚੁੱਕ ਕੇ ਆਪਣੇ ਲੱਕ ਨਾਲ ਬੰਨ੍ਹ ਲਈ ਤੇ ਤੀਜੇ ਟੈਂਕ ਦੇ ਅੱਗੇ ਛਾਲ ਮਾਰ ਦਿੱਤੀ।
ਜੋ ਬੋਲੇ ਸੋ ਨਿਹਾਲ।
ਫਿਰ ਉਹਨਾਂ ਨੇ ਆਪਣੇ ਲੱਕ ਨਾਲ ਬਰੂਦ ਦੀ ਪੇਟੀ ਬੱਧੀ ਤੇ ਚੌਥੇ ਟੈਂਕ ਦੇ ਅੱਗੇ ਛਾਲ ਮਾਰੀ। ਦਰਅਸਲ ਭਾਈ ਮੋਹਰ ਸਿੰਘ ਨੇ ਇੱਥੇ ਟੈਂਕਾਂ ਦਾ ਕਬਰਸਤਾਨ ਬਣਾ ਦਿੱਤਾ ਸੀ। ਨੌ ਟੈਂਕ ਜਲਿਆਂਵਾਲੇ ਬਾਗ ਵੱਲੋਂ ਆਏ ਨੇ, ਜਿਨ੍ਹਾਂ ਚੋਂ ਚਾਰ ਭਾਈ ਮੋਹਰ ਸਿੰਘ ਦੇ ਪਰਿਵਾਰ ਨੇ ਉਡਾਏ ਨੇ। ਫੇਸਬੁੱਕ ਦੇ ਉੱਤੇ, ਨੈਟ ਦੇ ਉੱਤੇ ਭਾਈ ਮੋਹਰ ਸਿੰਘ ਦੇ ਪਰਿਵਾਰ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਉਹ ਟੈਂਕਾਂ ਦੀਆਂ ਵੀ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਜਿਹੜੇ ਭਾਈ ਮੋਹਰ ਸਿੰਘ ਦੇ ਪਰਿਵਾਰ ਨੇ ਬਰਬਾਦ ਕੀਤੇ ਸਨ। ਕਿਸੇ ਨੇ ਆਣ ਕੇ ਬਾਬਾ ਜਰਨੈਲ ਸਿੰਘ ਨੂੰ ਆਖਿਆ, ਕਹਿਣ ਲੱਗੇ, ਸੰਤ ਜੀ, ਸਰਕਾਰ ਛੋਟੇ ਹਥਿਆਰਾਂ ਤੇ ਆ ਗਈ ਜੇ, ਹੁਣ ਟੈਂਕ ਆਉਣ ਲੱਗੇ ਨੇ।
ਤੇ ਮਹਾਪੁਰਸ਼ ਮੁਸਕਰਾ ਕੇ ਕਹਿਣ ਲੱਗੇ, ਕੋਈ ਗੱਲ ਨਹੀਂ ਜੇ ਟੈਂਕ ਆਉਣ ਲੱਗੇ, ਕਿਉਂਕਿ ਹਿਰਦਾ ਬੁਲੰਦ ਸੀ, ਪੱਕਾ ਸੀ। ਹਿਰਦੇ ਕੱਚੇ ਹੋਣ ਤੇ ਪੱਕੀਆਂ ਹਵੇਲੀਆਂ ਵੀ ਕੱਚੀਆਂ ਬਣ ਜਾਂਦੀਆਂ ਹਨ। ਹਿਰਦੇ ਬੁਲੰਦ ਹੋਣ ਤੇ ਕੱਚੀਆਂ ਹਵੇਲੀਆਂ ਪੱਕੀਆਂ ਵਰਗਾ ਕੰਮ ਕਰ ਜਾਂਦੀਆਂ ਹਨ। ਚਮਕੌਰ ਦੀ ਕੱਚੀ ਹਵੇਲੀ ਸੀ ਨਾ, ਅੱਜ ਉਹਨੂੰ ਇਤਿਹਾਸ ਵਿੱਚ ਗੜ੍ਹੀ ਆਖਿਆ ਜਾਂਦਾ। ਗੜ੍ਹੀ ਕਿਹਾ ਜਾਂਦਾ ਗੜ੍ਹ ਕਿਲੇ ਨੂੰ ਆਖਿਆ ਜਾਂਦਾ ਹੈ। ਹਵੇਲੀ, ਪਰ ਤੁਹਾਡੇ ਵੱਡ ਵਡੇਰੇ ਨੇ ਉਹ ਕੁਝ ਕਰਕੇ ਵਿਖਾਇਆ, ਅੱਜ ਚਮਕੌਰ ਦੀ ਹਵੇਲੀ ਨੂੰ ਚਮਕੌਰ ਦੀ ਗੜ੍ਹੀ ਕਹਿ ਕੇ ਦੁਨੀਆ ਦੇ ਲੋਕ ਬੁਲਾਉਂਦੇ। ਮਹਾਂਪੁਰਸ਼ਾਂ ਨੇ ਆਖਿਆ, ਕੋਈ ਗੱਲ ਨਹੀਂ, ਆ ਲੈਣ ਦਿਓ। ਮਹਾਂਪੁਰਸ਼ਾਂ ਦੇ ਨਾਲ ਭਾਈ ਰਿਸ਼ਪਾਲ ਸਿੰਘ ਜੀ, ਭਾਈ ਮੇਜਰ ਬਾਬਾ ਮੇਜਰ ਸਿੰਘ ਜੀ, ਵੇਖੋ ਇਹ ਕਾਰ ਸੇਵਾ ਵਾਲੇ ਮਹਾਂਪੁਰਸ਼ ਸਨ। ਖੱਦਰ ਦੀਆਂ ਇਹਨਾਂ ਦੇ ਗਲ ਪਥੂਈਆਂ, ਖੱਦਰ ਦੇ ਸਿਰ ਤੇ ਪਰਨੇ, ਸੀਮਟ ਵਾਲੇ ਟੋਕਰੇ ਚੁੱਕਦੇ ਸਨ, ਸੀਮਟ ਵਾਲੇ ਬਜਰੀ ਵਾਲੇ ਟੋਕਰੇ ਆਪਣੇ ਸਿਰ ਤੇ ਚੁੱਕਦੇ ਸਨ। ਪੈਂਤੀ ਸੇਵਾਦਾਰ ਸਨ ਇਹਨਾਂ ਦੇ। ਜਦੋਂ ਪਤਾ ਲੱਗਾ ਟੈਂਕ ਆ ਰਹੇ ਨੇ, ਆਪਣੀਆਂ ਛਾਤੀਆਂ ਦੀਆਂ ਢਾਲਾਂ ਬਣਾ ਕੇ ਸੂਰਮੇ ਅੱਗੇ ਖਲੋ ਗਏ। ਭਾਈ ਰਿਸ਼ਪਾਲ ਸਿੰਘ ਜੀ, ਭਾਈ ਸੁਰਿੰਦਰ ਸਿੰਘ ਜੀ, ਭਾਈ ਅਮਰਜੀਤ ਸਿੰਘ ਜੀ, ਮੈਂ ਆਟੇ ਸਟੇ ਨਾਂ ਲਈ ਜਾਵਾਂ ਤੇ ਬੇਅੰਤ ਨਾਂ ਐਸੇ ਨੇ। ਭਾਈ ਸੁਜਾਨ ਸਿੰਘ ਜੀ ਮਨਾਵਾ, ਭਾਈ ਅਮਰੀਕ ਸਿੰਘ ਜੀ, ਬਾਬਾ ਠਾਰਾ ਸਿੰਘ ਜੀ, ਕਿੰਨੇ ਕੁ ਸੂਰਮਿਆਂ ਦਾ ਜ਼ਿਕਰ ਕੀਤਾ ਜਾਵੇ। ਬੇਅੰਤ ਸੂਰਮੇ ਮਹਾਂਪੁਰਸ਼ਾਂ ਦੇ ਪਾਸ ਸਨ। ਇਹਨਾਂ ਨੇ ਆਪਣੇ ਸ਼ਸਤਰ ਹਵਾ 'ਚ ਲਹਿਰਾਏ। ਸ਼ਸਤਰ ਕੀ ਸਨ? ਕਿਸੇ ਕੋ ਪਿਸਤੌਲ, ਕਿਸੇ ਕੋ ਰਿਵਾਲਵਰ, ਕਿਸੇ ਕੋ ਕਾਰਬਾਈਨ, ਕਿਸੇ ਕੋ ਸਟੇਨ, ਕਿਸੇ ਕੋ ਦੁਨਾਲੀ, ਕਿਸੇ ਕੋ ਤਿੰਨ ਸੌ ਤਿੰਨ, ਕਿਸੇ ਕੋ ਐਲਐਮਜੀ। ਬਸ ਇਸ ਤੋਂ ਵੱਡਾ ਹਥਿਆਰ ਹੈ ਹੀ ਕੋਈ ਨਹੀਂ। ਜਿਹੜੀਆਂ ਵੱਡੀਆਂ ਗੰਨਾਂ ਸਨ ਉਹ ਤੇ ਸੂਰਮੇ ਕਿਤੇ ਦੂਰ ਮੋਰਚਿਆਂ 'ਚ ਲੈ ਕੇ ਬੈਠੇ ਹੋਏ ਸਨ। ਇਹ ਟੈਂਕ ਆ ਰਹੇ ਨੇ। ਮਹਾਂਪੁਰਸ਼ਾਂ ਨੇ ਕੀਤੀ ਛੋਟੀ ਅਰਦਾਸ, ਛੱਡਿਆ ਸਤਿ ਸ੍ਰੀ ਅਕਾਲ ਦਾ ਜੈਕਾਰਾ, ਮਰਦਾਂ ਨੇ ਸ਼ਸਤਰ ਹਵਾ 'ਚ ਲਹਿਰਾਏ, ਲਾ ਕੇ ਛਾਤੀਆਂ ਨਾਲ ਚੁੰਮੇ, ਤਾੜ ਤਾੜ ਕਰਦੀਆਂ ਗੋਲੀਆਂ ਵਰ੍ਹਾ ਕੇ ਟੈਂਕਾਂ ਦਾ ਮੁਕਾਬਲਾ ਕਿਵੇਂ ਕੀਤਾ? ਉਹ ਸਦਾ ਮੇਰਾ ਟਾਣੇ ਸ਼ਬਦਾਂ ਚ ਹੈ।